ਸਭ ਕੋ ਜੈ ਮਸੀਹ ਕੀ। ਆਓ ਆਪਾਂ ਇਸ ਵੀਡੀਓ ਨੂੰ ਦੇਖੀਏ ਕਿ ਜਿਹਦੇ ਵਿੱਚ ਦੱਸਿਆ ਗਿਆ ਹੈ ਪ੍ਰਭੂ ਦੀ ਦਾਸੀ ਨੇ ਕਿ ਬੱਚਿਆਂ ਦੇ ਨਾਲ ਆਪਾਂ ਨੂੰ ਝੂਠ ਨਹੀਂ ਬੋਲਣਾ ਚਾਹੀਦਾ, ਨਾ ਹੀ ਵੈਸੇ ਹੀ ਨਾ ਆਪਣੇ ਪਤੀ ਦੇ ਨਾਲ ਝੂਠ ਬੋਲੋ, ਨਾ ਇੱਕ ਪਤੀ ਆਪਣੀ ਪਤਨੀ ਦੇ ਨਾਲ ਝੂਠ ਬੋਲੇ, ਕਿਉਂਕਿ ਜਦੋਂ ਆਪਾਂ ਝੂਠ ਬੋਲਦੇ ਉਹਦਾ ਅਸਰ ਕੀ ਹੁੰਦਾ ਹੈ? ਤੇ ਉਹਦਾ ਅਸਰ ਇਹ ਹੁੰਦਾ ਹੈ ਕਿ ਤੁਹਾਡੇ ਘਰ ਦੀ ਜਿਹੜੀ ਸ਼ਾਂਤੀ ਹੁੰਦੀ ਉਹ ਚਲ ਜਾਂਦੀ ਆ, ਅਸ਼ਾਂਤੀ ਆ ਜਾਂਦੀ ਆ। ਆ ਜ਼ਰੂਰ ਦੇਖੋ ਇਸ ਵੀਡੀਓ ਨੂੰ ਤੇ ਕਮੈਂਟ, ਸ਼ੇਅਰ।
ਬੱਚੇ ਵੀ ਮਾਂ ਪਿਓ ਦੇ ਨਾਲ ਬੇਵਫਾ, ਮਾਂ ਪਿਓ ਬੱਚਿਆਂ ਦੇ ਨਾਲ ਬੇਵਫਾ, ਬੱਚੇ ਮਾਂ ਪਿਓ ਨੂੰ ਝੂਠ ਬੋਲੀ ਜਾ ਰਹੇ, ਮਾਂ ਪਿਓ ਬੱਚਿਆਂ ਨੂੰ ਝੂਠ ਬੋਲੀ ਜਾ ਰਹੇ, ਪਤੀ ਪਤਨੀ ਕੋਲ, ਪਤਨੀ ਪਤੀ ਕੋਲ, ਭੈਣ ਭਰਾ ਨੂੰ, ਭਰਾ ਭੈਣ ਨੂੰ, ਸਭ ਝੂਠ ਤੇ ਲੱਗੇ ਹੋਏ ਆ। ਪਰ ਤੁਸੀਂ ਸਿਰਫ ਆਪਣੇ ਆਪ ਨੂੰ ਪਰਮੇਸ਼ਵਰ ਦੇ ਨਾਲ ਚੈੱਕ ਕਰੋਗੇ ਨਾ, ਤਾਂ ਤੁਸੀਂ ਉੱਥੇ ਵੀ ਆਪਣੇ ਆਪ ਨੂੰ ਝੂਠੇ ਤੇ ਖੁਦਗਰਜ ਪਾਓਗੇ। ਉੱਥੇ ਵੀ ਤੁਸੀਂ ਕਿੰਨੇ ਵਾਅਦੇ ਕਰ ਕਰਕੇ ਮੁੱਕਰੇ ਹੋਏ ਆਪਣੇ ਆਪ ਨੂੰ ਪਾਓਗੇ। ਪਰਮੇਸ਼ਵਰ ਦੇ ਅੱਗੇ ਵੀ ਬੇਵਫਾ ਆਪਣੇ ਆਪ ਨੂੰ ਪਾਓਗੇ। ਕੋਸ਼ਿਸ਼ ਕਰੋ ਵਫਾਦਾਰ ਹੋਣ ਦੀ, ਕੋਸ਼ਿਸ਼ ਕਰੋ ਬੇਵਫਾਈ ਵਿੱਚੋਂ ਬਾਹਰ ਆਉਣ ਦੀ।
ਸੱਚਮੁੱਚ ਸਾਨੂੰ ਪਰਮੇਸ਼ਵਰ ਦੇ ਨਾਲ ਵਫਾਦਾਰ ਰਹਿਣਾ ਚਾਹੀਦਾ ਅਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਇਹ ਝੂਠ ਨਾ ਬੋਲੀਏ, ਕਿਉਂਕਿ ਜਦੋਂ ਆਪਾਂ ਝੂਠ ਬੋਲਦੇ ਹਾਂ ਤਾਂ ਪਰਮੇਸ਼ਵਰ ਦੇ ਨਾਲ ਵਫਾਦਾਰ ਵਫਾਦਾਰ ਨਹੀਂ ਰਹਿ ਸਕਦੇ। ਤੇ ਛੋਟੀਆਂ ਛੋਟੀਆਂ ਗੱਲਾਂ ਜਦੋਂ ਆਪਾਂ ਮਾਰਦੇ ਹਾਂ ਝੂਠ, ਤੇ ਆਪਾਂ ਪਰਮੇਸ਼ਵਰ ਤੋਂ ਦੂਰ ਹੋ ਜਾਂਦੇ ਹਾਂ। ਇਸ ਇਸ ਕਰਕੇ ਸਾਨੂੰ ਝੂਠ ਨਹੀਂ ਬੋਲਣਾ ਚਾਹੀਦਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਇਸ ਪ੍ਰਚਾਰ ਦਾਸੀ ਦੀ ਵੀ, ਤਾਂ ਇਸ ਵੀਡੀਓ ਦੇ ਉੱਤੇ ਤੁਸੀਂ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ। ਤੇ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਅੱਗੇ ਆਪਾਂ ਹੋਰ ਵੀ ਵੀਡੀਓਸ ਲੈ ਕੇ ਆਉਂਦੇ ਰਵਾਂਗਾ। ਪ੍ਰਭੂ ਦਾ ਹੋਰ ਵੀ ਪ੍ਰਚਾਰ ਫੈਲਦਾ ਰਹੇ, ਤੁਸੀਂ ਵੀ ਕਰੋ, ਅਸੀਂ ਵੀ ਕਰੀਏ। ਮੈਂ ਪ੍ਰਭੂ ਦਾ ਧੰਨਵਾਦ ਕਰਦੀ ਹਾਂ ਕਿ ਮੈਂ ਇਸ ਚੈਨਲ ਦੇ ਥਰੂ ਪ੍ਰਭੂ ਦਾ ਕੰਮ ਕਰ ਸਕਾਂ। ਆਮੇਨ। ਧੰਨਵਾਦ।